ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਗੁੱਡ ਮਾਰਨਿੰਗ। ਅੱਜ ਦਾ ਬਲੌਗ ਬਾਈ ਆਪਾਂ ਬਾਬਾ ਜੀ ਦੇ ਦਰਸ਼ਨ ਕਰਕੇ ਆਂਦੇ, ਪੀਰ ਲੱਖ ਦਾਤਾ ਸਰਕਾਰ ਦੇ। ਤੇ ਪੂਰਾ ਬਲੌਗ ਦੇਖੋ ਜੇ ਤੁਸੀਂ, ਤੇ ਵੇਖ ਕੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਧੰਨਵਾਦ ਤੇ ਪੂਰਾ ਬਲੌਗ ਦੇਖੋ। Thank you.
Guys, ਅਸੀਂ ਅੱਜ ਬਾਬਾ ਜੀ ਦੇ ਪਹੁੰਚ ਚੁੱਕੇ ਨੇ ਪੀਰ ਨਿਗਾਹਿਆ ਲੰਗਿਆਣਾ। ਤੁਹਾਨੂੰ ਦਿਖਾਉਂਦੇ ਆ ਬਲੌਗ ਅੱਜ ਦਾ ਬਾਬਾ ਜੀ ਦਾ, ਕਰਾਉਂਦੇ ਦਰਸ਼ਨ ਤੁਹਾਨੂੰ ਬਾਬਾ ਜੀ ਦੇ ਜਾ ਕੇ। ਬਣੇ ਰਹੋ ਜੀ ਨਾਲ ਜੀ। ਪੀਰ ਲੱਖ ਦਾਤਾ ਲਾਲ ਵਾਲੀ ਸਰਕਾਰ, ਕਰੋ ਦਰਸ਼ਨ ਮੇਰੇ ਪੀਰ ਸੱਚੀ ਸਰਕਾਰ, ਲੱਖ ਦਾਤਾ ਲਾਲ ਵਾਲੀ ਸਰਕਾਰ। ਇਹ ਸਾਹਮਣੇ ਜਗ੍ਹਾ ਬਾਬਾ ਭੈਰੋ ਛਟੀਏ ਦੀ ਹੈ ਜੀ। ਇਹ ਮੇਰੇ ਪੀਰ ਲੱਖ ਦਾਤਾ ਲਾਲ ਵਾਲੀ ਸਰਕਾਰ, ਜੋ ਕਿ ਦੁੱਖੀਆਂ ਦੇ ਦੁੱਖ ਦੂਰ ਕਰਨ ਵਾਲੀ ਸਰਕਾਰ ਮੇਰੇ। ਜੈ ਬਾਬਾ ਸੱਚੀ ਸਰਕਾਰ, ਜੈ ਭੈਰੋ ਛਟੀਏ, ਕਰਮ ਬਾਜੀ ਬਖਸ਼ੀ। ਜੈ ਭੈਰੋ ਛਟੀਏ। ਜੈ ਮੇਰੇ ਲੱਖ, ਦਰਸ਼ਨ ਕਰੋ ਮੇਰੇ ਪੀਰ ਲੱਖ ਦਾਤਾ ਲਾਲ ਵਾਲੀ ਸਰਕਾਰ ਦੇ, ਕਰਮ ਬਾਜੀ ਬਖਸ਼ੋ। ਜੋਤਾਂ, ਦਿਲ ਦੀਆਂ ਤਮੰਨਾ ਹਰੇਕ ਬੰਦੇ ਦੀ ਪੂਰੀ ਹੁੰਦੀ ਹੈ ਇੱਥੇ। ਬਾਪੂ ਦੇ ਦਰਸ਼ਨ ਕਰੋ। ਵਾਲੇਕੁਮ ਅਸਲਾਮ ਬਾਪੂ, ਵਾਲੇਕੁਮ ਅਸਲਾਮ ਬਾਪੂ। ਪ੍ਰਿੰਸ ਸਿੰਘ ਤੇਲ ਪਾਉਣ ਦੀ ਕੋਸ਼ਿਸ਼। ਬਾਬਾ ਜੀ ਦੇ ਜੋ ਬਾਬਾ ਜੀ ਦੀਆਂ ਜੁੱਤੀਆਂ ਦੋ ਇੱਥੇ ਪਈਆਂ ਨੇ। ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਬਾਬਾ ਦਰਸ਼ਨ ਢੋਡੀ ਖਾਨ ਜੀ ਤੇ ਮਾਤਾ ਜੰਡ ਵਾਲੀ ਸਰਕਾਰ, ਜ਼ਰੂਰ ਦਰਸ਼ਨ ਕਰੋ ਬਾਬਾ ਜੀ ਦੇ। ਮੇਰੀ ਸੱਚੀ ਸਰਕਾਰ, ਜੰਡ ਵਾਲੀ ਸਰਕਾਰ, ਦੁੱਖੀਆਂ ਦੇ ਦੁੱਖ ਦੂਰ ਕਰਨ ਵਾਲੀ ਸਰਕਾਰ, ਮੇਰੇ ਜੰਡ ਵਾਲੀ ਸਰਕਾਰ ਦੇ ਦਰਸ਼ਨ ਕਰੋ। ਵਾਲੇਕੁਮ ਸਲਾਮ ਬਾਪੂ, ਵਾਲੇਕੁਮ ਸਲਾਮ, ਵਾਲੇਕੁਮ ਸਲਾਮ। ਜੈ ਮੇਰੇ ਸਾਈਂ ਦੀ ਸੱਚੀ ਸਰਕਾਰ।
ਦਾ ਬਲੌਗ ਲੱਗਾ ਜੀ ਬਾਬਾ ਜੀ ਦੇ, ਕਰ ਲਏ ਦਰਸ਼ਨ ਸਾਰਿਆਂ ਨੇ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸੋ ਜੀ ਬਾਬਾ ਜੀ ਦੇ ਦਰਸ਼ਨ ਕੀਤੇ ਹੋਣੇ ਤੁਸੀਂ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ। ਬਲੌਗ ਵੇਖਣ ਤੇ ਬਹੁਤ ਬਹੁਤ thank you. ਤੇ ਲਾਈਕ ਤੇ ਸ਼ੇਅਰ ਜਰੂਰ ਕਰਨਾ ਬਾਈ। ਧੰਨਵਾਦ, thank you.